ਇਹ ਸੈਰ ਕਰਦੇ ਇਹਨਾਂ ਨੇ ਦੇਖਿਆ ਸਵੇਰੇ ਬਾਪੂ ਦੇ ਮੂੰਹ ਚੋਂ ਖੂਨ ਨਿਕਲ ਰਿਹਾ, ਲੱਥ ਪਾਥਾ ਦੇਖੋ ਸਾਰੇ। ਸੱਤਰ ਪਝੱਤਰ ਸਾਲ ਦੀ ਉਮਰ ਲੱਗਦੀ ਹੈ ਬਾਪੂ ਦੀ, ਕਿਤੇ ਨਾ ਕਿਤੇ ਤਾਂ ਬਤੀਤ ਕੀਤੀ ਹੋਈ ਹੋਊ, ਕਿੰਨੇ ਲੋਕਾਂ ਦੇ ਨਾਲ ਵਿਚਰਿਆ ਹੋਊ ਸਾਰੀ ਜ਼ਿੰਦਗੀ 'ਚ ਬਾਪੂ। ਅਰਦਾਸ ਕਰਿਓ ਪਹਿਲਾਂ ਤਾਂ ਬਾਪੂ ਦੀ ਤੰਦਰੁਸਤੀ ਲਈ ਤੇ ਵੀਡੀਓ ਸ਼ੇਅਰ ਕਰਿਓ ਤਾਂ ਜੋ ਬਾਪੂ ਦਾ ਘਰ ਲੱਭ ਜਾਵੇ। ਅਸਲ ਐਡਰੈਸ ਕੀ ਹੈ, ਸਹੀ ਐਡਰੈਸ ਕੀ ਹੈ ਬਾਪੂ ਦਾ, ਇਹ ਸਾਨੂੰ ਵੀ ਨਹੀਂ ਪਤਾ। ਬਾਪੂ ਬੋਲ ਵੀ ਨਹੀਂ ਪਾ ਰਿਹਾ, ਦੱਸ ਵੀ ਨਹੀਂ ਪਾ ਰਿਹਾ, ਨਾਮ ਵੀ ਨਹੀਂ ਪਤਾ ਕੁਛ ਕੀ ਹੈ ਬਾਪੂ ਦਾ।
ਇਹ ਬਾਬਾ ਜੀ ਹੈ, ਊਨੇ ਦੇ ਰਹਿਣ ਵਾਲੇ ਹੈ। ਇਹ ਕਹਿੰਦੇ ਮੂਨੇ ਦੇ ਰਹਿਣ ਵਾਲਾ ਹੈ, ਜ਼ਿਆਦਾ ਬੋਲ ਨਹੀਂ ਪਾ ਰਹੇ। ਇਹ ਦਰੇਸੀ ਏਰੀਏ 'ਚ ਇਸ ਟਾਈਮ ਐਸ ਬੀ ਆਈ bank ਦੇ ਕੋਲ ਬੈਠੇ ਆ, ਦਰੇਸੀ ਪਾਰਕ ਦੇ ਸਾਹਮਣੇ। ਮੀਨਸ ਕੋਈ ਬੋਲ ਨਹੀਂ ਪਾ ਰਹੇ ਹੈਗੇ। ਅਸੀਂ ਇਹਨੂੰ ਉਹਨਾਂ ਨੂੰ ਮ- ਮਨੁੱਖਤਾ ਦੀ ਸੇਵਾ ਸੁਸਾਇਟੀ ਮਿੰਟੂ ਵੀਰ ਹੋਣਾ ਕੋਲ ਭੇਜਣ ਲੱਗੇ ਹਾਂ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਕੋਈ ਇਹਨਾਂ ਨੂੰ ਪਹਿਚਾਣਦਾ ਹੋਵੇ ਤਾਂ ਮਿੰਟੂ ਵੀਰ ਹੋਣਾ ਨਾਲ ਕੰਟੈਕਟ ਕਰ ਲਵੇ।
ਤੇ ਆ ਬਾਈ ਜੀਆਂ ਨੂੰ ਲਗਭਗ ਚਾਰ ਪੰਜ ਦਿਨ ਹੋ ਗਏ ਮੈਨੂੰ ਲੱਗਦਾ ਤੁਰੇ ਫਿਰਦੇ ਨੂੰ। ਅੱਜ ਇਹਨਾਂ ਦੇ ਕੋਈ ਸੱਟ ਲੱਗੀ ਹੋਈ ਆ। ਬਾਕੀ ਵੀਰੇ ਹੁਣੀ ਵੀ ਸਾਰੇ ਆਉਂਦੇ ਜਾਂਦੇ ਰਹਿੰਦੇ ਆ ਤੇ ਮੈਨੂੰ ਲੱਗਦਾ ਮੈਂਟਲੀ ਥੋੜੇ ਜਿਹੇ ਪਰੇਸ਼ਾਨ ਵੀ ਹੈਗੇ ਆ ਵੀਰੇ। ਤੇ ਮੂੰਹ ਚੋਂ ਇਹਨਾਂ ਦੇ ਬਲੱਡ ਵੀ ਨਿਕਲਦਾ ਪਿਆ ਤੇ ਅੱਖਾਂ ਉੱਖਾਂ ਤੇ ਵੀ ਸੱਟ ਵਗੈਰਾ ਕੋਈ ਲੱਗੀ ਹੋਈ ਆ। ਜਦੋਂ ਅਸੀਂ ਇਹਨਾਂ ਨੂੰ ਕੁਝ ਪੁੱਛਦੇ ਆ ਵੀ ਕਿੱਥੋਂ ਆਏ ਹੋ, ਕਿੱਥੋਂ ਨਹੀਂ, ਕੁਝ ਦੱਸਦੇ ਵੀ ਨਹੀਂ ਹੈਗੇ। ਆਪਾਂ ਪੁੱਛ ਕੇ ਵੀ ਦੇਖ ਲੈਂਦੇ ਆ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ? ਹਾਂਜੀ, ਇਹਨਾਂ ਤੋਂ ਬੋਲ ਵੀ ਨਹੀਂ ਹੋ ਰਿਹਾ। ਕੋਈ ਹੈਗਾ ਤੁਹਾਡਾ ਇੱਥੇ ਘਰ-ਬਾਰ ਹੈਗਾ ਕੋਈ? ਲੇਟੀ ਹੋਈ ਆ। ਕਿੱਥੇ ਆ ਘਰ ਤੁਹਾਡਾ? ਹਾਂਜੀ, ਉਹਨਾਂ ਨੂੰ ਬੇਨਤੀ ਹੈ ਵੀਰੇ ਵੀ ਇਹਨਾਂ ਦਾ ਇਲਾਜ ਵਗੈਰਾ ਕੀਤਾ ਜਾਵੇ। ਬਾਕੀ ਇਹਨਾਂ ਦੇ ਬਲੱਡ ਵਗੈਰਾ ਵੀ ਕਾਫੀ ਨਿਕਲਦਾ ਪਿਆ ਵਾ।
ਇਹ ਇੱਥੇ ਹੀ ਹੁੰਦੇ ਨੇ ਜੀ। ਇਹ ਜਦੋਂ ਵੀ ਇਹਨਾਂ ਨੂੰ ਇੱਥੋਂ ਇਹਨਾਂ ਨੇ ਪਿਕਅਪ ਇਹਨਾਂ ਦੀ ਕਰਨੀ ਆ ਤਾਂ ਤੁਹਾਨੂੰ ਇਹ ਸਟੇਸ਼ਨ 'ਤੇ ਹੀ ਮਿਲਦੇ ਆ ਜੀ ਇਹ।
ਹਾਂਜੀ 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 ਵੀਰ ਜੀ, ਤੁਹਾਨੂੰ ਵੀਡੀਓ ਬਣਾ ਕੇ ਵੀਰੇ ਸਾਰੇ ਭੇਜਣ ਲੱਗੇ ਆ ਤੇ ਇਹਦਾ ਬਾਈ ਜੀਆਂ ਦਾ ਜੋ ਵੀ ਹੈਗਾ ਕੀਤਾ ਜਾਵੇ ਜੀ।
ਠੀਕ। ਬਾਬਾ ਜੀ, ਬਾਬਾ ਜੀ।
ਬਾਬਾ ਜੀ, ਬਾਬਾ ਜੀ, ਬੋਲਿਆ ਨਹੀਂ ਜਾਂਦਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਰੇਲਵੇ ਸਟੇਸ਼ਨ ਤੇ ਮੁੱਲਾਂਪੁਰ, ਮੁੱਲਾਂਪੁਰ ਰੇਲਵੇ ਸਟੇਸ਼ਨ ਤੇ ਇਹ ਇੱਕ ਬਜ਼ੁਰਗ ਬੈਠਾ। ਇਹਦੀ ਵੀਡੀਓ ਅੱਜ ਤੋਂ ਸਾਨੂੰ ਪੰਜ ਦਿਨ ਪਹਿਲਾਂ ਆਈ ਸੀ, ਦਰੇਸੀ ਗਰਾਊਂਡ ਕੋਲੇ ਲੁਧਿਆਣੇ ਰੇਲਵੇ ਸਟੇਸ਼ਨ ਦੇ ਨੇੜੇ। ਉੱਥੇ ਇਹ ਬਾਪੂ ਮਿਲਿਆ ਸਾਡੇ ਅਤੁਲ ਸਾਲਨਾ ਵੀਰ, ਟੀਮ ਦਾ ਮੈਂਬਰ, ਉਹਨਾਂ ਨੂੰ ਉਹਨਾਂ ਨੇ ਸਾਨੂੰ ਵੀਡੀਓ ਭੇਜੀ। ਅਸੀਂ ਉਸ ਦਿਨ ਬਿਜੀ ਸੀ ਕਿਤੇ, ਅਸੀਂ ਜਾ ਨਹੀਂ ਸਕੇ। ਜਦੋਂ ਥੋੜੇ ਟਾਈਮ ਬਾਅਦ ਗੱਲ ਹੋਈ ਤਾਂ ਉਹ ਕਹਿੰਦੇ ਬਾਪੂ ਜਾ ਚੁੱਕਿਆ ਵਾ। ਅੱਜ ਪੰਜ ਦਿਨਾਂ ਬਾਅਦ ਸਾਨੂੰ ਵੀਡੀਓ ਭੇਜੀ। ਸਾਡੇ ਇੱਥੇ ਵੀਰ ਨੇ ਗਿੱਲ ਸੈਂਟਰੀ ਵਾਲੇ, ਉਹਨਾਂ ਦੇ ਜਿਹੜੇ ਵੀਰ ਕੰਮ ਕਰਦੇ ਆ ਉਹ ਇੱਥੇ ਆ ਗਏ। ਵੀਰੇ ਹੁਣੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਂ ਤੁਹਾਡਾ ਬਾਈ?
ਹੋਰ ਵੀਰ ਜੀ, ਮੇਰਾ ਨਾਮ ਰਵੀ ਹੈ ਜੀ।
ਰਵੀ। ਇਹ ਵੀਰੇ ਹੁਣੀ ਸੈਰ ਕਰਨ ਆਉਂਦੇ ਆ ਇੱਥੇ। ਇਹ ਸੈਰ ਕਰਦੇ ਇਹਨਾਂ ਨੇ ਦੇਖਿਆ ਸਵੇਰੇ ਬਾਪੂ ਦੇ ਮੂੰਹ ਚੋਂ ਖੂਨ ਨਿਕਲ ਰਿਹਾ, ਲੱਥ ਪਾਥਾ ਦੇਖੋ ਸਾਰੇ ਬੁੱਤ ਖੂਨ ਦੇ ਕੱਪੜਿਆਂ ਤੇ ਲੱਗੇ ਆ, ਸਾਰੇ ਖੂਨ ਦੇ ਨਿਸ਼ਾਨ।
ਤੇ ਆ ਮੀਂਹ ਪਈ ਜਾਂਦਾ ਤੇ ਉਹ ਵੀਰਾਂ ਨੇ ਸਾਨੂੰ ਫਿਰ ਵੀਡੀਓ ਬਣਾ ਕੇ ਭੇਜੀ। ਸਾਡੇ ਟੀਮ ਦੇ ਮੈਂਬਰ ਗੁਰਵਿੰਦਰ ਦੀ ਡਿਊਟੀ, ਪਾਣੀ ਹੋਰ ਨਹੀਂ ਬਾਪੂ ਨੂੰ ਡਿਊਟੀ ਲਾਈ। ਫਿਰ ਇਹ ਪਿੰਡੋਂ ਆਉਂਦਾ ਹੋਇਆ ਇੱਥੇ ਆਇਆ ਤੇ ਹੁਣ ਅਸੀਂ ਬਾਪੂ ਜੀ ਨੂੰ ਲੈਣ ਵਾਸਤੇ ਇੱਥੇ ਪਹੁੰਚੇ ਹਾਂ, supneya da ghar ਲੈ ਕੇ ਜਾਣਾ। ਅਰਦਾਸ ਕਰਿਓ ਪਹਿਲਾਂ ਤਾਂ ਬਾਪੂ ਦੀ ਤੰਦਰੁਸਤੀ ਲਈ ਤੇ ਵੀਡੀਓ ਸ਼ੇਅਰ ਕਰਿਓ ਤਾਂ ਜੋ ਬਾਪੂ ਦਾ ਘਰ ਲੱਭ ਜਾਵੇ। ਉੱਥੇ ਬਾਪੂ ਨੇ ਉਦੋਂ ਉਹਨਾਂ ਨਾਲ ਗੱਲ ਕੀਤੀ ਸੀ, ਬਾਪੂ ਦੱਸਦਾ ਸੀ ਮੈਂ ਊਨੇ ਪਿੰਡ ਦਾ ਰਹਿਣ ਵਾਲਾ, ਊਨੇ ਦਾ। ਹੁਣ ਅਸਲ ਐਡਰੈਸ ਕੀ ਹੈ, ਸਹੀ ਐਡਰੈਸ ਕੀ ਹੈ ਬਾਪੂ ਦਾ, ਇਹ ਸਾਨੂੰ ਵੀ ਨਹੀਂ ਪਤਾ। ਬਾਪੂ ਬੋਲ ਵੀ ਨਹੀਂ ਪਾ ਰਿਹਾ, ਦੱਸ ਵੀ ਨਹੀਂ ਪਾ ਰਿਹਾ, ਨਾਮ ਵੀ ਨਹੀਂ ਪਤਾ ਕੁਛ ਕੀ ਹੈ ਬਾਪੂ ਦਾ। ਉਸ ਦਿਨ ਵਾਲੀਆਂ ਵੀਡੀਓ ਵੀ ਅਸੀਂ ਨਾਲ ਜੋੜੀਆਂ ਵਾ, ਅੱਜ ਵਾਲੀ ਤਾਂ ਤੁਸੀਂ ਹਾਲਤ ਦੇਖ ਹੀ ਰਹੇ ਹੋ ਬਾਪੂ ਦੀ। ਬਸ ਕੋਸ਼ਿਸ਼ ਕਰਿਓ ਬਾਪੂ ਦਾ ਘਰ ਲੱਭ ਜਾਵੇ, ਸ਼ੇਅਰ ਕਰ ਦਿਓ ਵੀਡੀਓ ਨੂੰ। ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ ਖੜੇ ਨੇ ਇੱਥੇ, ਕਿਵੇਂ ਨਾ ਕਿਵੇਂ ਬਾਪੂ ਦੇ ਹਾਮੀ ਬਣੇ ਨੇ। ਧੰਨਵਾਦ ਆ ਵੀਰੇ ਹੁਣਾਂ ਦਾ, ਰਵੀ ਰਵੀ ਦੱਸਿਆ ਵੀਰੇ ਨਾ, ਰਵੀ ਵੀਰੇ ਹੁਣਾਂ ਦਾ, ਜਿਨ੍ਹਾਂ ਨੇ ਇਹਨਾਂ ਨੂੰ ਉਸ ਅੱਖ ਨਾਲ ਦੇਖਿਆ ਜਿਹਦੇ ਤੋਂ ਇਹਨਾਂ ਨੂੰ ਲੱਗਿਆ ਵੀ ਇਹਨੂੰ ਲੋੜਵੰਦ ਆ।
ਹਾਂਜੀ ਹਾਂਜੀ ਵੀਰੇ।
ਨਹੀਂ ਦੇਖਣ ਵਾਲੇ ਤਾਂ ਹੋਰ ਬਹੁਤ ਸੀ, ਲੰਘੀ ਜਾਂਦੇ ਆ, ਜਾਈ ਜਾਂਦੇ ਆ, ਬੰਦੇ ਆਪੋ ਆਪਣੀ ਜ਼ਿੰਦਗੀ 'ਚ ਵਿਅਸਤ ਨੇ। ਇਹ ਵੀ ਕਿਸੇ ਦਾ ਬਾਪ ਆ, ਇਹ ਵੀ ਕਿਸੇ ਘਰ ਦਾ ਮੈਂਬਰ ਆ, ਇਹ ਵੀ ਸਾਡੇ ਸਮਾਜ ਦਾ ਹਿੱਸਾ ਬਾਪੂ। ਸੱਤਰ ਪਝੱਤਰ ਸਾਲ ਦੀ ਉਮਰ ਲੱਗਦੀ ਹੈ ਬਾਪੂ ਦੀ, ਕਿਤੇ ਨਾ ਕਿਤੇ ਤਾਂ ਬਤੀਤ ਕੀਤੀ ਹੋਈ ਹੋਊ, ਕਿੰਨੇ ਲੋਕਾਂ ਦੇ ਨਾਲ ਵਿਚਰਿਆ ਹੋਊ ਸਾਰੀ ਜ਼ਿੰਦਗੀ 'ਚ ਬਾਪੂ। ਉਹਨਾਂ ਤੱਕ ਆਵਾਜ਼ ਪਹੁੰਚ ਸਕੇ ਆਪਣੀ, ਵੀਡੀਓ ਨੂੰ ਸ਼ੇਅਰ ਕਰਿਓ ਬਸ। waheguru ਬਾਪੂ ਨੂੰ ਤੰਦਰੁਸਤੀ ਬਖਸ਼ੇ। ਸਾਡੇ ਬਜ਼ੁਰਗ ਬਾਪੂ ਇੱਦਾਂ ਰੁਲਣ ਨਾ, ਸਾਡੇ ਬਾਪੂ ਬਜ਼ੁਰਗ ਇੱਦਾਂ ਨਰਕ ਕੱਟਣ ਲਈ ਮਜਬੂਰ ਨਾ ਹੋਣ। ਕੋਈ ਨਾ ਕੋਈ ਉਪਰਾਲਾ ਤਾਂ ਕਰਿਆ ਕਰੋ ਬਾਈ, ਇਕੱਲਾ ਹੀ ਸਾਰਾ ਕੁਝ ਇੱਕ ਸੰਸਥਾਵਾਂ ਹੀ ਕਰਨ ਇਹ ਨਹੀਂ ਹੋ ਸਕਦਾ। ਬਾਪੂ ਕਿੱਥੋਂ ਕਿਵੇਂ ਚੱਲਦਾ ਆਇਆ, ਕਿਹਦੇ ਸਾਹਮਣੇ ਡਿੱਗਿਆ, ਕਦੋਂ ਸੱਟ ਲੱਗੀ ਆ, ਕੋਈ ਤਾਂ ਹੋਊਗਾ ਹੀ ਦੇਖਣ ਵਾਲਾ। ਜੇ ਇਹਨਾਂ ਵੀਰਾਂ ਨੂੰ ਇੱਥੇ ਪਿਆ ਦਿਖ ਗਿਆ, ਇਹਨਾਂ ਨੇ ਉਪਰਾਲਾ ਕਰ ਲਿਆ, ਕਿੰਨੇ ਲੋਕਾਂ ਦੇ ਸਾਹਮਣੇ ਬਾਪੂ ਨੇ ਇੱਦਾਂ ਦੇ ਹਾਲਾਤਾਂ ਦੇ ਵਿੱਚ ਕੋਈ ਦੇਖਣ ਵਾਲਾ ਹੀ ਨਹੀਂ, ਕੋਈ ਪੁੱਛਣ ਵਾਲਾ ਹੀ ਨਹੀਂ, ਕੋਈ ਸੁਣਨ ਵਾਲਾ ਹੀ ਨਹੀਂ, ਕੋਈ ਸਮਝਣ ਵਾਲਾ ਹੀ ਨਹੀਂ।
ਮੈਨੂੰ ਲੱਗਦਾ ਪੋਟੀ ਵਿੱਚ ਨਿਕਲੀ ਹੋਈ ਹੈ।
waheguru ਮਿਹਰ ਕਰਨ। ਬਾਪੂ ਨਾਮ ਕੀ ਹੈ ਤੇਰਾ? ਨਾਮ ਕੀ ਹੈ ਤੇਰਾ? ਤੇਰਾ ਨਾਮ ਕੀ ਹੈ? ਨਾਮ ਦੇਸਰਾਜ। ਠੀਕ ਹੈ ਦੇਸਰਾਜ ਬਾਪੂ। ਬਾਪੂ ਕਿੱਥੋਂ ਦਾ ਰਹਿਣ ਵਾਲਾ ਹੈ? ਹੁਸ਼ਿਆਰਪੁਰ ਦਾ। ਹੁਸ਼ਿਆਰਪੁਰ ਦਾ। ਕੋਈ ਨਾ ਬਾਪੂ, ਆਪਾਂ ਚੱਲਦੇ ਆਂ, ਆਪਾਂ ਤੇਰਾ ਇਲਾਜ ਕਰਾਵਾਂਗੇ, ਫਿਕਰ ਨਾ ਕਰ ਬਾਪੂ, ਕੋਈ ਨਾ। ਚੱਲੀਏ ਹੁਣ ਆਪਾਂ, ਚੱਲੀਏ ਹਸਪਤਾਲ ਨੂੰ, ਚੱਲ ਚੱਲੀਏ, ਉੱਠ ਖੜਾ ਹੋ, ਹੋ ਖੜਾ, ਫਿਕਰ ਨਾ ਕਰ, ਚੱਲ ਚੱਲੀਏ।
ਚਲੋ ਆਜੋ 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 ਆਪਾਂ ਹਸਪਤਾਲ।
ਚੱਪਲਾਂ ਲਾ ਦੇ, ਇੱਥੇ ਰੱਖ ਦੇ ਚੱਪਲਾਂ। ਬਾਪੂ ਇੱਥੇ ਤਾਂ ਕੁਛ ਨਹੀਂ ਹੈਗਾ ਕਾਗਜ਼ਾਂ 'ਚ, ਉਹ 'ਚ ਤਾਂ ਹੈ ਕੀ ਸੀਗਾ? ਚਾਦਰ ਲੈ ਲਈ, ਲੈ ਲਈ ਚਾਦਰ ਲੈ ਲਈ, ਲੈ ਲਈ।